ਸੰਧੂ ਸਾਹਿਬ, ਲਾਓ ਲਾਓ ਜਲਦੀ ਤੇ ਚਮਤਕਾਰ ਕਰੋ ਜਲਦੀ।
ਬਸ ਆ ਦੇਖੀ ਚੱਲ ਪਵਨ, ਇੱਕ ਮਿੰਟ ਰੱਖ, ਇੱਕ ਮਿੰਟ ਰੁਕ ਬਸ।
ਚਲੋ ਚਲੋ, ਕਰੋ ਕਰੋ ਕੰਮ ਚਮਤਕਾਰ।
ਇਹ ਮੈਨੂੰ ਲਾ ਲੈਂਦੇ। ਬਸ ਚਮਤਕਾਰ ਐਵੇਂ ਦਾ ਹੋਊਗਾ ਪਵਨ, ਦੁਨੀਆ ਹੈਰਾਨ ਹੋ ਜੂਗੀ, ਦੁਨੀਆ ਹੈਰਾਨ।
ਹਾਂਜੀ, ਬਸ ਦੋਸਤੋ, ਤੁਸੀਂ ਆਹ ਦੋ ਇੰਜੈਕਸ਼ਨ ਟਮਾਟਰ ਦੇ ਵਿੱਚ ਲਾ ਦਿਓ। ਆ ਇੱਕ ਤਾਂ ਹੁਣ ਦਿੱਤਾ ਲਾ।
ਆ ਵੀ ਫੜ ਲੈ, ਇਹਦੇ ਵੀ ਲਾ ਦੇਣਾ, ਇੱਕ ਮਿੰਟ ਰੁਕ।
ਲਾਓ ਲਾਓ ਜਲਦੀ।
ਬਸ ਦੋ ਮਿੰਟ ਰੁਕ ਜਾ ਪਵਨ, ਹੁਣੇ ਤੇਰੇ ਸਾਹਮਣੇ ਰਿਜ਼ਲਟ ਆ ਜਾਊਗਾ, ਦੇਖੀ ਜਾਈਂ ਤੂੰ।
ਅੱਛਾ।
ਟਮਾਟਰ ਦੇ ਟੀਕਾ ਲਾਇਆ ਮੇਰੇ ਪੂਰਾ ਅਸਰ ਕਰ ਗਿਆ, ਦੇਖ ਲਾ।
ਹੋਰ ਸੰਧੂ ਸਾਹਿਬ, ਕਰਨਾ ਹੀ ਸੀ ਅਸਰ, ਇੰਨੀ ਵਧੀਆ ਚੀਜ਼ ਬਣਦੀ ਹੈ।
ਆਹ ਦੇਖ ਲੈ, ਮੈਂ ਕਹਿੰਦਾ ਚਮਕਾ ਮਾਰਨ ਲੱਗ ਗਿਆ ਸਰੀਰ ਇਧਰ।
ਹਾਂ।
ਹਾਂਜੀ ਪਵਨ, ਜਲਦੀ ਜਲਦੀ ਆਪਾਂ ਆਪਦੇ ਦੋਸਤਾਂ ਨੂੰ ਦੱਸੀਏ ਇਹ ਇੰਜੈਕਸ਼ਨ ਆਪਾਂ ਕਿਉਂ ਲਾ ਰਹੇ ਸੀ ਟਮਾਟਰ ਦੇ।
ਹਾਂਜੀ ਦੋਸਤੋ, ਤੁਹਾਡੇ ਫਾਇਦੇ ਦੀ ਵੀਡੀਓ ਆ, ਬਹੁਤ ਫਾਇਦੇ ਹੋਣ ਵਾਲੇ ਆ, ਉਹ ਵੀ ਸਸਤੇ ਦੇ ਵਿੱਚ। ਤੁਸੀਂ ਕੀ ਕਰਨਾ ਜੀ, ਇੱਕ ਲੈ ਲੈਣਾ ਜੀ ਟਮਾਟਰ।
ਠੀਕ।
ਹਾਂਜੀ, ਤੇ ਇਹਦੇ ਉੱਪਰ ਆਪਾਂ ਪਾਵਾਂਗੇ ਜੀ ਇੱਕ ਚਮਚ ਚੀਨੀ।
ਠੀਕ।
ਹਾਂਜੀ, ਇੱਕ ਚਮਚ ਇਹਦੇ ਉੱਪਰ ਪਾਤਾ ਆਪਾਂ ਖੰਡ ਦਾ, ਇੱਕ ਚਮਚ ਹਲਦੀ ਦਾ।
ਠੀਕ। ਠੀਕ। ਦੇਖੀ ਜਾਇਓ ਦੋਸਤੋ, ਜਿਹੜੇ ਇਹ ਟ੍ਰਿਕ ਅੱਜ ਤੁਹਾਨੂੰ ਦੱਸਣ ਲੱਗੇ ਆ, ਇੰਨਾ ਜ਼ਿਆਦਾ ਵਰਕ ਕਰਦੀ ਹੈ, ਪਰਸਨਲ ਤੌਰ ਤੇ ਅਸੀਂ ਘਰੇ ਯੂਜ਼ ਕਰਕੇ ਦੇਖੀ ਆ।
ਹਾਂਜੀ, ਤੇ ਨਾਲ ਹੀ ਆਪਾਂ ਇਹਦੇ ਪਾ ਦਾਂਗੇ ਜੀ ਇੱਕ ਚਮਚ ਕੌਫੀ ਦਾ।
ਠੀਕ।
ਛੋਟੇ ਚਮਚ ਹੀ ਲੈਣਾ ਤੁਸੀਂ, ਜ਼ਿਆਦਾ ਵੱਡੇ ਨਹੀਂ ਲੈਣੇ, ਠੀਕ ਹੈ।
ਬਿਲਕੁਲ ਦੋਸਤੋ, ਇਹ ਐਡਾ ਸਸਤਾ ਮਤਲਬ ਕਿ ਟ੍ਰਿਕ ਆ ਵੀ ਤੁਹਾਨੂੰ ਮਹਿੰਗੇ ਮਹਿੰਗੇ ਇੰਜੈਕਸ਼ਨ ਲਵਾਉਣ ਦੀ ਕੋਈ ਲੋੜ ਨਹੀਂ ਪੈਣੀ।
ਹਾਂਜੀ, ਤੇ ਹੁਣ ਆਪਾਂ ਜਿਹੜਾ ਕਿ ਹਲਦੀ, ਚੀਨੀ ਤੇ ਕੌਫੀ ਤੇ ਇੱਕ ਆਪਾਂ ਟਮਾਟਰ, ਚਾਰੇ ਚੀਜ਼ਾਂ ਲੈ ਲਈਆਂ ਹੈਗੀਆਂ।
ਠੀਕ।
ਤੇ ਹੁਣ ਆਪਾਂ ਇਹਦੇ ਉੱਪਰ ਪਾਵਾਂਗੇ ਜੀ ਦਹੀਂ।
ਠੀਕ।
ਪਰ ਉਸ ਤੋਂ ਪਹਿਲਾਂ ਆਪਾਂ ਟਮਾਟਰ ਨੂੰ ਜਿਹੜਾ ਕਿ ਥੋੜਾ ਜਿਹਾ ਫੇਹ ਲੈਣਾ ਜਾਂ ਫਿਰ ਤੁਸੀਂ ਇਹਨੂੰ ਕੱਟ ਲੈਣਾ।
ਠੀਕ।
ਹਾਂਜੀ, ਤੇ ਹੁਣ ਆਪਾਂ ਲੈਣਾ ਜੀ ਦਹੀਂ। ਲਓ ਜੀ, ਇੱਕ ਚਮਚਾ ਆਪਾਂ ਇਹਦੇ ਉੱਪਰ ਪਾਤਾ ਦਹੀਂ ਦਾ।
ਠੀਕ।
ਤੇ ਹੁਣ ਆਪਾਂ ਇਹਨੂੰ ਥੋੜਾ ਕੁ ਟਾਈਮ, ਜਾਨੀ ਇੱਕ ਕੁ ਮਿੰਟ, ਆਪਣੀ ਜਿਹੜੀ ਗੈਸ ਆ ਔਨ ਕਰ ਲੈਣੀ ਆ ਫਿਰ ਤੋਂ, ਤੇ ਇਹਨੂੰ ਆਪਾਂ ਜਿਹੜਾ ਕਿ ਪਕਾਵਾਂਗੇ ਇਹਦੇ ਵਿੱਚ।
ਠੀਕ।
ਹਾਂਜੀ, ਤੇ ਹੁਣ ਆਪਾਂ ਇਹਨੂੰ ਇੱਕ ਮਿੰਟ ਪਕਾਉਣ ਤੋਂ ਬਾਅਦ ਹੁਣ ਆਪਾਂ ਗੈਸ ਆ ਜਿਹੜੀ ਕਰ ਦਿੰਨੇ ਆ ਬੰਦ।
ਠੀਕ।
ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਵੀ ਗਰਮ ਜਿਹਾ ਹੋ ਗਿਆ ਪੂਰਾ।
ਠੀਕ।
ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਦੋਸਤੋ, ਇਹ ਆਪਾਂ ਜਿਹੜਾ ਕਿ ਟੈਨ ਰਿਮੂਵਿੰਗ ਬਣਾਉਣੇ ਹੈਗੇ ਆ।
ਦੋਸਤੋ, ਜਿਹੜੀ ਗਰਮੀ ਦੇ ਵਿੱਚ ਮੈਲ ਜੰਮ ਜਾਂਦੀ ਆਪਣੇ ਹੱਥਾਂ ਬਾਹਾਂ ਤੇ, ਮੂੰਹ ਤੇ, ਧੌਣ ਤੇ।
ਹਾਂਜੀ ਹਾਂਜੀ, ਤੇ ਇਹ ਆਪਾਂ ਤਾਂ ਬਣਾ ਕੇ ਰੱਖਦੇ ਆ ਕਿਉਂਕਿ ਇਹਨੂੰ ਤੁਸੀਂ ਦੋ ਤਿੰਨ ਦਿਨਾਂ ਵਾਸਤੇ ਸਟੋਰ ਵੀ ਕਰਕੇ ਰੱਖ ਸਕਦੇ ਹੋ, ਉਵੇਂ ਤੁਹਾਨੂੰ ਰੋਜ਼-ਰੋਜ਼ ਬਣਾਉਣਾ ਪਊਗਾ।
ਤੇ ਦੋਸਤੋ, ਲਾਸਟ 'ਤੇ ਤੁਹਾਨੂੰ ਦਿਖਾਉਣੇ ਆ ਵੀ ਮੈਲ ਕਿੰਨੀ ਲਾਉਂਦੀ ਇਹ।
ਹਾਂਜੀ, ਤੇ ਬਹੁਤ ਹੀ ਇਹਦਾ ਵਧੀਆ ਰਿਜ਼ਲਟ ਮਿਲਦਾ ਹੈਗਾ। ਤੇ ਹੁਣ ਆਪਾਂ ਕੀ ਕਰਾਂਗੇ ਜੀ, ਹੁਣ ਆਪਾਂ ਇਹਨੂੰ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ।
ਠੀਕ।
ਹਾਂਜੀ, ਤੇ ਹੁਣ ਆਪਾਂ ਇਹਦਾ ਬਣਾ ਲੈਣੇ ਆ ਜੀ ਪੇਸਟ।
ਠੀਕ।
ਗੰਢਾਂ ਹੀ ਬਿਲਕੁਲ ਵੀ ਰਹਿ ਨਾ ਰਹਿਣ ਤੇ ਜਿਹੜਾ ਕਿ ਸਮੂਥ ਜਿਹਾ ਪੇਸਟ ਬਣ ਜਾਵੇ।
ਠੀਕ। ਠੀਕ।
ਠੀਕ ਹੈ ਜੀ, ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਕਟੋਰੀ 'ਚ।
ਠੀਕ। ਹੂੰ ਹੂੰ
ਤੇ ਦੋਸਤੋ, ਤੁਸੀਂ ਜਿਹੜਾ ਕਿ ਇਹਨੂੰ ਫੇਸ ਤੇ ਵੀ ਲਾ ਸਕਦੇ ਹੋ, ਗਰਦਨ ਵਗੈਰਾ ਤੇ ਆਪਣੀ ਜ਼ਿਆਦਾ ਟੈਨਿੰਗ ਹੋ ਜਾਂਦੀ ਹੈ ਜਾਂ ਆਪਣੀਆਂ ਬਾਹਾਂ ਤੇ ਜ਼ਿਆਦਾ ਹੋ ਜਾਂਦੀ ਹੈ ਤੇ ਫੇਸ ਤੇ ਵੀ ਹੋ ਜਾਂਦੀ ਹੈ, ਕਿਉਂਕਿ ਜਦੋਂ ਧੁੱਪ ਦੇ ਵਿੱਚ ਕੰਮ ਕਰਦੇ ਆ ਬਾਹਰ ਖੇਤਾਂ ਦੇ ਵਿੱਚ ਤਾਂ ਫੇਸ ਤੇ ਸਨ ਟਾਈਨ ਹੋ ਜਾਂਦੀ ਹੈ।
ਹੂੰ
ਠੀਕ ਹੈ ਜੀ।
ਹੂੰ ਆ ਮੇਰਾ ਪਵਨ, ਆ ਕਰਕੇ ਦਿਖਾਓ ਕਿੰਨੀ ਮੈਲ ਚੜੀ ਖੜੀ ਹੈ, ਵੇਖੋ।
ਲੈ, ਧੁੱਪ ਦੇ ਵਿੱਚ ਤੁਹਾਨੂੰ ਕਿੰਨੇ ਵਾਰੀ ਕਿਹਾ ਵੀ ਬਾਹਾਂ ਜਿਹੜੀਆਂ ਪੂਰੀਆਂ ਪਾਇਆ ਕਰੋ, ਨਹੀਂ ਤਾਂ ਫਿਰ ਆਹ ਤਾਂ ਜਾਦੂ ਹੁਣ ਮੈਂ ਕਰਕੇ ਵਿਖਾਈ ਦੇਣਾ।
ਹਾਂ,
ਦੋਸਤੋ, ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਤੇ ਤੁਸੀਂ ਬਾਹਾਂ ਤੇ ਜਿਹੜੀ ਕੀ ਇਹ ਚੰਗੀ ਤਰ੍ਹਾਂ ਮਸਾਜ ਕਰ ਲੈਣੀ ਹੈ ਇਹਦੀ ਤਿੰਨ ਚਾਰ ਮਿੰਟ, ਤੇ ਫਿਰ ਆਪਾਂ ਇਹਨੂੰ ਜਿਹੜਾ ਕੀ ਸੁਕਾਵਾਂਗੇ।
ਠੀਕ
ਸੁਕਾਉਣ ਤੋਂ ਬਾਅਦ ਜਿਹੜਾ ਕੀ ਆਪਾਂ ਇਹਨੂੰ ਰਿਮੂਵ ਕਰਾਂਗੇ।
ਠੀਕ।
ਐਵੇਂ ਤੁਹਾਡੇ ਜਿਵੇਂ ਧੌਣ ਤੇ ਹੁੰਦੀ ਆ ਕਾਲਖ, ਧੌਣ ਤੇ ਵੀ ਬਹੁਤ ਜ਼ਿਆਦਾ ਫਰਕ ਪੈਂਦਾ।
ਹੂੰ ਹੂੰ
ਆਹ ਦੇਖੋ, ਬੱਤੀਆਂ ਬਣ ਬਣ ਕੇ ਲਹਿੰਦੀਆਂ ਪਈਆਂ ਨਾ, ਵੇਖੋ।
ਬਿਲਕੁਲ, ਹਾਂ।
ਫੇਸ ਤੇ ਵੀ ਲਾ ਸਕਦੇ ਹੋ ਤੁਸੀਂ, ਕਿਉਂਕਿ ਇਹਦੇ ਵਿੱਚ ਆਪਾਂ ਹਜੇ ਜੇ ਤੁਸੀਂ ਚਾਹੋ ਤਾਂ ਜ਼ਿਆਦਾ ਤੁਹਾਡੇ ਪ੍ਰੋਬਲਮ ਹੋਏ ਤਾਂ ਥੋੜਾ ਜਿਹਾ ਆਪਾਂ ਇਹਦੇ ਵਿੱਚ ਬੇਕਿੰਗ ਪਾਊਡਰ ਵੀ ਪਾ ਸਕਦੇ ਹਾਂ, ਮਿੱਠਾ ਸੋਡਾ ਵੀ ਪਾ ਸਕਦੇ ਹਾਂ, ਜਾਂ ਹੋਰ ਬੱਤੀਆਂ ਬਣ ਬਣ ਕੇ ਲਹਿਣੀ ਆ ਇਹ।
ਆ ਦੇਖੋ ਦੋਸਤੋ, ਕਿਵੇਂ ਲਹਿ ਰਹੀ ਹੈ ਮੈਲ।
ਸਹੀ ਗੱਲ ਹੈ।
ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗੇ,
ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਤੇ ਇੱਕ ਵਾਰੀ ਤੁਸੀਂ ਆ ਟੈਨ ਰਿਮੂਵਿੰਗ ਚੀਜ਼ ਆ ਜਿਹੜੀ ਇਹ ਜ਼ਰੂਰ ਵਰਤ ਕੇ ਵੇਖਿਓ, ਹੋਮਮੇਡ ਹੈਗੀ ਹੈ ਤੇ ਰਿਜ਼ਲਟ ਵੀ ਵਧੀਆ ਮਿਲਦਾ, ਕੋਈ ਇਹਦਾ ਸਾਈਡ ਇਫੈਕਟ ਵੀ ਨਹੀਂ ਹੈਗਾ। ਤੇ ਵੀਡੀਓ ਸ਼ੇਅਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਜਿਹੜੇ ਜਿਹੜੇ ਆਹ ਵਾਲੀ ਚੀਜ਼ ਨੈਚੁਰਲ ਯੂਜ਼ ਕਰਦੇ ਆ।